ਦੋ ਹਜ਼ਾਰ ਸਤਾਈ ਵਿੱਚ ਦੁਨੀਆ ਤਬਾਹ ਹੋ ਜਾਣੀ ਆ, ਰਸ਼ੀਆ ਤੋਂ ਫੌਜਾਂ ਚੜ੍ਹ ਕੇ ਆਉਣਗੀਆਂ। ਇਹ ਗੱਲ ਸੌ ਸਾਖੀ ਵਿੱਚ ਲਿਖੀ ਹੋਈ ਆ। ਜਾਂ ਵੱਖ-ਵੱਖ ਬਾਬੇ ਕਹਿ ਰਹੇ ਆ ਕਿ ਦੋ ਹਜ਼ਾਰ ਸਤਾਈ ਵਿੱਚ ਦੁਨੀਆ ਤਬਾਹ ਹੋ ਜਾਣੀ। ਮੈਂ ਇਸ ਗੱਲ ਦੇ ਬਿਲਕੁਲ ਵਿਰੋਧ ਵਿੱਚ ਆ, ਕੋਈ ਦੁਨੀਆ ਤਬਾਹ ਨਹੀਂ ਹੋਣ ਲੱਗੀ, ਕਿਉਂਕਿ ਅੱਜ ਦੇ ਸਮੇਂ ਵਿੱਚ, ਕਲਯੁਗ ਦੇ ਵਿੱਚ ਸਭ ਤੋਂ ਵੱਡਾ ਇਨਫੋਰਮੇਸ਼ਨ ਦਾ ਸੋਰਸ ਦੇਖਿਆ ਜਾਵੇ ਉਹ ਗੁਰੂ ਗ੍ਰੰਥ ਸਾਹਿਬ ਨੇ। ਗੁਰੂ ਸਾਹਿਬ ਆਪ ਲਿਖਦੇ ਆ ਕਿ ਕਿਆ ਜਾਣੈ ਕਿਵ ਮਰੇਂਗੇ, ਕੈਸਾ ਮਰਨਾ ਹੋਏ। ਉਹ ਕਹਿੰਦੇ ਸਾਨੂੰ ਵੀ ਨਹੀਂ ਪਤਾ ਕਿ ਅਸੀਂ ਕਿਸ ਤਰੀਕੇ ਮਰਨਾ, ਕਦੋਂ ਮਰਨਾ, ਇਹ ਸਾਨੂੰ ਵੀ ਨਹੀਂ ਪਤਾ। ਜਨਮ ਤੇ ਮਰਨ ਇਹ ਸਾਰਾ ਹੈ ਫਿਕਸ ਆ, ਪਰ ਇੱਕ ਸੀਕ੍ਰੇਟ ਰੱਖਿਆ ਜਾਂਦਾ। ਛੋਟੀਆਂ ਛੋਟੀਆਂ ਮਹਾਮਾਰੀਆਂ, ਵੱਡੀਆਂ ਮਹਾਮਾਰੀ, ਕਦੇ ਸੁਨਾਮੀ, ਕਦੇ ਕੀ, ਇਹ ਨੈਚੁਰਲ ਆਉਂਦਾ ਰਹਿੰਦਾ। ਇਸ ਕਰਕੇ ਇਸ ਵਿੱਚ ਵਹਿਮ ਵਿੱਚ ਪੈਣ ਦੀ ਕੋਈ ਜ਼ਰੂਰਤ ਨਹੀਂ ਕਿ ਦੁਨੀਆ ਜਿਹੜੀ ਤਬਾਹ ਹੋ ਜਾਣੀ ਆ। ਇਸ ਧਰਮ ਬਣਿਆ ਏ ਸਾਨੂੰ ਸਕੂਨ ਦੇਣ ਦੇ ਲਈ, ਉਸ ਰੱਬ ਨਾਲ ਪਿਆਰ ਪਾਉਣ ਦੇ ਲਈ, ਸਾਡੇ ਪਾਪ ਕੱਟਣ ਲਈ, ਨਾ ਕਿ ਸਾਨੂੰ ਡਰਾਉਣ ਦੇ ਲਈ। ਫੌਜਾਂ ਤਾਂ ਹਰ ਰੋਜ਼ ਆਪਣੇ ਅੰਦਰ ਚੜ੍ਹ ਕੇ ਆਉਂਦੀਆਂ ਨੇ, ਨੈਗੇਟਿਵਿਟੀ ਦੀਆਂ ਫੌਜਾਂ ਚੜ੍ਹ ਕੇ ਆਉਂਦੀਆਂ ਨੇ ਤੇ ਪੋਜ਼ਿਟਿਵਿਟੀ ਵਾਲੀਆਂ ਫੌਜਾਂ ਹਾਰ ਜਾਂਦੀਆਂ ਨੇ। ਰੋਜ਼ ਅਸੀਂ ਸਾਡਾ ਜ਼ਮੀਰ ਮਰ ਰਿਹਾ, ਉਸ ਦੀ ਕਿਸੇ ਨੂੰ ਕੇਅਰ ਨਹੀਂ। ਰੋਜ਼ ਝੂਠ ਦੀ ਜਿੱਤ ਹੋ ਰਹੀ ਆ, ਸੱਚ ਹਾਰ ਰਿਹਾ। ਉਹ ਤੇ ਸਾਡੇ ਅੰਦਰ ਹੀ ਇਹ ਸਾਰਾ ਕੁਝ ਚੱਲ ਰਿਹਾ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੇ।
ਵਾਹਿਗੁਰੂ ਵਾਹਿਗੁਰੂ।